ਸਾਡੀ ਇਹ ਜਿਹੜੀ ਹੈਗੀ ਆ ਦੁਬਈ ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤਹਿਕੀਕ ਕਾਤ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇੱਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਿਵਾਰ ਵੀ ਸਹਿਤ ਕਰ ਹਾਦਸਾ ਸਰਖਾਸਾ ਆਇਆ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਸ ਦੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇੰਨਾ ਹੀ ਮਤਲਬ ਕਿ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਆ ਬੇਟੇ ਦਾ ਕੀ ਨਾਮ ਸੀ ਲਖਵਿੰਦਰ ਸਿੰਘ ਕਦੋਂ ਗਿਆ ਸੀ ਬੇਟਾ ਬਾਹਰ ਲੈ ਮੈਂ ਤਿੰਨ ਮਹੀਨੇ ਪਹਿਲੇ ਗਿਆ ਸੀ ਦੁਬਈ ਕਿਹੜੇ ਦੇਸ਼ ਚ ਸੀ ਦੁਬਈ ਤੇ ਸਾਨੂੰ ਕਦੋਂ ਪਤਾ ਲੱਗਾ ਕਿ ਬੇਟੇ ਨੇ ਇਸ ਤਰ੍ਹਾਂ ਦਾ ਹਾਦਸਾ ਵਾਪਰਿਆ ਔਰ ਕਿੱਦਾਂ ਹੋ ਗਿਆ ਮੈਂ ਸਾਨੂੰ ਕੱਲ ਸ਼ਾਮ ਨੂੰ 6 ਵਜੇ ਦੇ ਕਰੀਬ ਪਤਾ ਲੱਗਾ ਤੇ ਉਸ ਦਾ ਐਕਸੀਡੈਂਟ ਹੋ ਗਿਆ ਪਤਾ ਨਹੀਂ ਲੱਗਾ ਕਿ ਕਿਸ ਤਰ੍ਹਾਂ ਹੋਇਆ ਕਿਹਦੇ ਨਾਲ ਹੋਇਆ ਇਹ ਕੋਈ ਪਤਾ ਨਹੀਂ ਲੱਗਾ ਜੀ ਹਜੇ ਤੱਕ ਇਹ ਕਿੰਨੇ ਸਮੇਂ ਤੋਂ ਦੁਬਈ ਚ ਰਹਿ ਰਿਹਾ ਸੀ ਇਹ ਤਿੰਨ ਮਹੀਨੇ ਹੋ ਨਾ ਆ ਗਿਆ ਫਿਲਹਾਲ ਹੁਣੇ ਭੇਜਿਆ ਸੀ ਭੇਜਿਆ ਸੀ ਇਹ ਤੁਹਾਨੂੰ ਕਿੱਥੋਂੋਂ ਪਤਾ ਲੱਗਾ ਕਿਨੇ ਦੱਸਿਆ ਤੁਹਾਨੂੰ ਕਿ ਇਹ ਦਾ ਬੇਟੇ ਦਾ ਹਾਲ ਸਾਬਾ ਵਾਪਰ ਗਿਆ ਇਹ ਉੱਥੋਂ ਕਿਸੇ ਬੰਦੇ ਦੇ ਫੋਨ ਸਿਕਾ ਮੇਰੇ ਭਤੀਜੇ ਦਾ ਜੋ ਪੱਦੀ ਕੰਮ ਕਰਦਾ ਫੈਕਟਰੀ ਚ ਦਵਾਈਆਂ ਦੇ ਉਹਨੂੰ ਫੋਨ ਕੀਤਾ ਉਹ ਨਹੀਂ ਉਹਦਾ ਨੰਬਰ ਉਹਦੀ ਲੈਪਟਾਪ ਚੋਂ ਮਿਲ ਗਿਆ ਉਹਨਾਂ ਨੂੰ ਫਿਰ ਉਹ ਨਹੀਂ ਉਹਨੂੰ ਫੋਨ ਕੀਤਾ ਫਿਰ ਉਹਨੇ ਦੁਬਾਰਾ ਆਪਣੇ ਭਰਾ ਉਹਦਾ ਦੁਬਈ ਰਹਿੰਦਾ ਉਹਨੂੰ ਫੋਨ ਕੀਤਾ ਵੇ ਕਲੀਅਰ ਕਰਕੇ ਦੱਸ ਸਾਨੂੰ ਉਹ ਤੋਂ ਬਾਅਦ ਆ ਫਿਰ ਉਹਨੇ ਫੋਨ ਕਰਕੇ ਆਪਣੇ ਪਰ ਬਦਲ ਰਿਹਾ ਨੂੰ ਦੱਸਿਆ ਉਹ ਤੋਂ ਬਾਅਦ ਫੇਰ ਸਾਨੂੰ ਪਤਾ ਲੱਗਾ ਵੇ ਉਹਨੇ ਫੇਰ ਇਥੇ ਪਿੰਡ ਨੂੰ ਫੋਨ ਕੀਤਾ ਕਿੰਨੇ بیٹے ਤੁਹਾਡੇ ਮੇਰੇ ਦੋ بیٹے ਨੇ ਛੋਟਾ ਸੀ ਵੱਡਾ ਸੀ ਇਹ ਛੋਟਾ ਹੈ ਜੀ ਤੁਸੀਂ ਕੀ ਕੇਂਦਰ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਸਾਡੀ ਸਰਕਾਰ ਦੀ ਉਹਦਾ ਇਹ ਇਨਕੁਆਰੀ ਕੀਤੀ ਜਾਵੇ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ ਉਹਦੀ ਬਾਡੀ ਜਲਦੀ ਤੋਂ ਜਲਦੀ ਇੰਡੀਆ ਲਿਆਂਦੀ ਜਾਵੇ ਜੋ ਅਸੀਂ ਉਸਕਾ ਸਹੀ ਸਲਾਮ ਦੇਖ ਸਕੇ ਅਫਸਰ ਕਰਕੇ ਮਤਲਬ ਜੀ ਤੁਹਾਡੇ بیٹے ਦਾ ਨਾਮ ਕੀ ਲਖਵਿੰਦਰ ਸਿੰਘ ਲਕਿੰਦਰ ਸਿੰਘ ਨੇ ਤੁਹਾਡੀ ਆਖਰੀ ਵਾਰ ਕੀ ਗੱਲ ਹੋਈ ਕਦੋਂ ਗਈ ਕਿੱਦਾਂ ਹੋਈ ਸੀ ਮੇਰੇ ਲਖਬੰਦਰ ਸਿੰਘ ਨਾਲ ਵੀਰਵਾਰ ਗੱਲ ਹੋਈ ਸੀ ਸਿਰਫ ਮੈਸੇਜ ਆਇਆ ਉਹਨੂੰ ਮੈਂ ਮੈਸੇਜ ਕੀਤਾ ਵੀ ਤੂੰ ਕਿੱਥੇ ਆ ਕਹਿੰਦਾ ਮੈਂ ਨਾ ਦੂਜੇ ਤੇ ਮੋਟਰਸਾਈਕਲ ਤੇ ਆ ਕਹਿੰਦਾ ਜਾਂ ਮੇਰੀ ਐਤਵਾਰ ਗੱਲ ਹੋਈ ਸੀ ਤਾਂ ਮੇਰਾ ਕਹਿੰਦਾ ਮੇਰਾ ਟੈਸਟ ਕਲੀਅਰ ਹੋ ਗਿਆ ਆ ਤਾਂ ਮੇਰਾ ਨੌਕਸਾਨ ਸਬਣ ਗਿਆ ਤਾਂ ਮੈਂ ਉਹਨੂੰ ਕਹਿੰਦੀ ਸੀ ਮੈਨੂੰ ਪਤਾ ਤੈਨੂੰ ਹਨਾ ਦੂਜੇ ਦਫਤਰ 'ਚ ਤੂੰ ਨੌਕਰੀ ਕਰੇਂ ਹੋ ਕੇਂਦਰ ਚਲ ਮੈਂ ਦਫਤਰ ਤੇ ਕਰ ਲਉਂਗੀ ਮੈਂ ਚਾਹੁੰਦੀ ਸੀ ਵੀ ਉਹਦੀ ਦਫਤਰ ਚ ਜਾਪ ਲੱਗੇ ਮੋਟਰਸਾਈਕਲ ਤੇ ਆ ਸੰਗਲ ਸਾਫ ਚਾਹੀਦਾ ਮੇਰੇ ਕੋਲ ਤਨੀ ਬੋਡੀ ਸਾਡੇ ਕੋਲ ਆਵੇਂ ਅਸੀਂ ਸੰਸਕਾਰ ਕਰ ਸਕੀਏ ਅੰਤਲ ਸਿੰਘ ਜੀ ਇਹ ਕਿਹੜੇ ਪਿੰਡ ਦਾ ਸਰਪੰਚ ਹੈ ਇਹ ਖਾਨਪੁਰ ਤਹਿਸੀਲ ਦਸਵਾ ਜ਼ਿਲ੍ਹਾ ਸ਼ਾਹਪੁਰ ਸਰਪੰਚ ਸਾਹਿਬ ਤੁਹਾਡੇ ਪਿੰਡ ਦੇ ਇੱਕ ਨੌਜਵਾਨ ਦੀ ਵਿਦੇਸ਼ ਦੀ ਧਰਤੀ ਤੇ ਨੌਤ ਹੋਈ ਹੈ ਹਾਂ ਜੀ ਇਹ ਕੀ ਤੁਸੀਂ ਹੁਣ ਮੰਨ ਕਰਦੇ ਹੋ ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੋਂ ਸਾਡੀ ਇਹ ਆਪੀ ਜਿਹੜੀ ਹੈਗੀ ਆ ਦबई ਸਰਕਾਰ ਜਿਹੜੀ ਆ ਇਹਦੀ ਮਤਲਬ ਕਿ ਪੂਰੀ ਤਕੀਦ ਕਾਤ ਕਰ ਕਰਕੇ ਜਿਹੜਾ ਰਿਜ਼ਲਟ ਆ ਉਹ ਸਾਹਮਣੇ ਲਿਆਵੇ ਤੇ ਜਿਹੜੀ ਬਾਡੀ ਹੈਗੀ ਆ ਉਹ ਸਰਕਾਰ ਜਿਹੜੀ ਆ ਉਹ ਇੱਥੇ ਪਹੁੰਚਾਉਣ ਦੇ ਵਿੱਚ ਪੂਰੀ ਮਦਦ ਕਰੇ ਪਰਿਵਾਰ ਵੀ ਸਹਿਤ ਕਰ ਹਾਸਾ ਸਰ ਖਾਸ ਹੋਇਆ ਪਰ ਅਜੇ ਤੱਕ ਇਹ ਨਹੀਂ ਪਤਾ ਕਿ ਕਿਹਦੇ ਨਾਲ ਹੋਇਆ ਕਿੱਦਾਂ ਹੋਇਆ ਇਹ ਸਿਰਫ ਇੰਨਾ ਹੀ ਮਤਲਬ ਕਿ ਪਤਾ ਲੱਗਾ ਹੈ ਵੀ ਐਕਸੀਡੈਂਟ ਹੋਇਆ ਹੋਇਆ ਕਾਹਦੇ ਨਾਲ ਅਜੇ ਤੋੜੀ ਉਹ ਤਫਸੀਲ ਦੇ ਵਿੱਚ ਨਹੀਂ ਆਇਆ ਹੈਗਾ ਤੇ ਉਹ ਸੋਮਵਾਰ ਨੂੰ ਜਿਹੜੀ ਹੈ ਹਾਨੂੰ ਫੋਨ ਕਰਕੇ ਪਤਾ ਕੀਤਾ ਉਹ ਕਹਿੰਦੇ ਸੋਮਵਾਰ ਨੂੰ ਜਿਹੜੀ ਆ ਪੁਲਿਸ ਉਹ ਆਪਣੀ ਰਿਪੋਰਟ ਦਵੇਗੀ ਉਹ ਤੋਂ ਬਾਅਦ ਆ ਪਤਾ ਲੱਗੇਗਾ ਕਿ ਕੀ ਕੁਝ ਕਿਸ ਤਰ੍ਹਾਂ ਇਹ ਘਾਣਾ ਵਾਪਰਿਆ ਸਿੰਘ ਜੀ ਕੀ ਹੁਣ ਤੁਹਾਡੀ ਪਰਿਵਾਰ ਦੀ ਮੰਗ ਏ ਸਾਡੀ ਪਰਿਵਾਰ ਦੀ ਮੰਗ ਇਹੀ ਹੈ ਜੀ ਜੋ ਨੌਨ ਫੂਡ ਐਲ ਆਈਸੀ ਕੰਪਨੀ ਵਿੱਚ ਕੰਮ ਇਹ ਕਰਦਾ ਸੀ ਦबई ਜੀ ਹਾਂ ਜੀ ਦबई ਵਿੱਚ ਕੰਮ ਕਰ ਰਹੀ ਉਹ ਕੰਪਨੀ ਬਹੁਤ ਤੋਂ ਬਾਅਦ ਇਸ ਬੰਦੇ ਨੂੰ ਮੱਛੇ ਨੂੰ ਮੁਆਵਜ਼ਾ ਦੇਵੇ ਉਹਦੀ ਡੈੱਡ ਬਾਡੀ ਹੈ ਉਹ ਸਾਡੇ ਪੰਜਾਬ ਘਰ ਵਿੱਚ ਪਹੁੰਚਾਈ ਜਾਵੇ ਪੰਜੋਰ ਜਮਾਤ ਕਰਦੇ ਸੀ ਵਈ ਦੇ ਵਿੱਚ ਫੂਡ ਡਿਲੀਵਰੀ ਦਾ ਕੰਮ ਕਰਦੇ ਸੀ ਕਿਸ ਚੀਜ਼ ਦਾ ਕੰਮ ਸੀ ਸਾਜੀ ਨੋਨ ਫੂਡ ਐਲਐਸਸੀ ਦੇ ਵਿੱਚ ਆਪਣੇ ਡਿਲੀਵਰ ਦੇ ਕੰਮ ਕਰਦੇ ਸੀ ਮੋਟਰਸਾਈਕਲ ਜਦੋਂ ਹਾਦਸਾ ਲੱਗਿਆ ਹਾਂਜੀ ਨੌਨੇ ਟਾਈਮ ਆਪਣੇ ਕੰਮ ਤੇ ਨਿਕਲੇ ਸੀ